ਦੋਸਤੋ, ਮੈਂ ਡਾਕਟਰ ਮਨਪ੍ਰੀਤ ਸਿੰਘ ਮਾਨ ਅੱਜ ਤੁਹਾਡੇ ਨਾਲ ਇੱਕ ਐਸਾ ਮਾਨਸਿਕ ਫਿਨੋਮਨਾ ਡਿਸਕਸ ਕਰਨ ਜਾ ਰਿਹਾ ਜਿਹਦੇ ਵਿੱਚ ਇਨਸਾਨ ਨੂੰ ਇਹ ਲੱਗਣ ਲੱਗ ਜਾਂਦਾ ਕਿ ਲੋਕ ਮੈਨੂੰ ਇਹ ਦੇਖ ਰਹੇ ਨੇ। ਇੰਨਾ ਜ਼ਿਆਦਾ ਬੰਦਾ ਕੌਨਸ਼ੀਅਸ ਹੋ ਜਾਂਦਾ ਇਹਦੇ ਵਿੱਚ, ਜਦੋਂ ਵੀ ਕਿਤੇ ਜਾਣਾ ਬਸ ਉਹਦਾ ਧਿਆਨ ਲੋਕਾਂ 'ਚ ਰਹਿੰਦਾ ਵੀ ਸਭ ਮੈਨੂੰ ਦੇਖ ਰਹੇ ਨੇ, ਮੇਰੇ ਬਾਰੇ ਲੋਕ ਕੀ ਕਹਿਣਗੇ। ਇਸ ਫਨੋਮਨੇ ਨੂੰ ਕਹਿੰਦੇ ਨੇ spotlight effect, ਜਿਹਦੇ ਵਿੱਚ ਇਨਸਾਨ ਨੂੰ ਇਹ ਲੱਗਣ ਲੱਗ ਜਾਂਦਾ ਵੀ ਸਾਰਿਆਂ ਦੀ ਨਿਗਾਹ ਦੇ ਵਿੱਚ ਆ ਮੈਂ, ਲੋਕ ਮੈਨੂੰ ਹੀ ਦੇਖ ਰਹੇ ਨੇ। ਮੈਂ ਤੁਹਾਨੂੰ ਇੱਕ ਜਿਹੜਾ ਮੇਰੇ ਕੋਲ ਕੇਸ ਆਇਆ ਉਹਦੀ ਐਗਜ਼ਾਮਪਲ ਦੱਸਦਾ ਦੇ ਕੇ ਵੀ ਉਹਨੂੰ ਕਿਸ ਤਰ੍ਹਾਂ ਫੀਲ ਹੁੰਦਾ ਸੀ। ਉਹ ਪੇਸ਼ੈਂਟ ਨੇ ਮੈਨੂੰ ਦੱਸਿਆ, ਜਿਵੇਂ ਮੈਂ ਗੁਰਦੁਆਰੇ ਜਿਵੇਂ ਕੋਈ ਭੋਗ ਪੈ ਰਿਹਾ ਹੋਵੇ, ਜਿਵੇਂ ਉੱਥੇ ਮੈਂ ਜਾਵਾਂ, ਜਦ ਮੱਥਾ ਟੇਕਣ ਜਾਣਾ, ਮੈਨੂੰ ਐਂ ਲੱਗਦਾ ਵੀ ਮੈਨੂੰ ਸਾਰੇ ਲੋਕ, ਸਾਰਿਆਂ ਦੀ ਨਿਗਾਹ ਦੇ ਵਿੱਚ ਆ ਮੈਂ, ਸਾਰੇ ਲੋਕ ਮੈਨੂੰ ਦੇਖ ਰਹੇ ਨੇ। ਅਤੇ ਮੇਰੀ ਕੋਸ਼ਿਸ਼ ਇਹ ਹੁੰਦੀ ਆ ਜਾਂ ਜਿਵੇਂ ਕੋਈ ਬੰਦੇ ਕਿਸੇ ਦੀ ਓਟ ਲੈ ਕੇ ਨਾ ਮੈਂ ਮੱਥਾ ਟੇਕ ਕੇ ਆਵਾਂ ਜਦੋਂ ਟੇਕਣਾ ਗੁਰਦੁਆਰਾ, ਤਾਂ ਕਿ ਘੱਟ ਤੋਂ ਘੱਟ ਨਿਗਾਹ ਦੇ ਵਿੱਚ ਆਵਾਂ। ਜਾਂ ਜੇ ਕਿਤੇ ਅਖੰਡ ਪਾਠ ਹੈ ਰਿਸ਼ਤੇਦਾਰੀ ਦੇ ਵਿੱਚ ਕਿਤੇ ਜਾਣਾ ਪੈ ਗਿਆ, ਜਾਂ ਤਾਂ ਮੱਥਾ ਹੀ ਨਹੀਂ ਮੈਂ ਟੇਕਦਾ, ਜੇ ਟੇਕਣਾ ਪੈ ਗਿਆ ਬਹੁਤ ਮਤਲਬ ਔਖਾ ਹੋ ਜਾਂਦਾ ਮੈਨੂੰ। ਮੱਥਾ ਟੇਕ ਕੇ ਆ ਕੇ ਮੈਂ ਫਿਰ ਲਾਸਟ 'ਚ ਆ ਕੇ ਬੈਠਣਾ ਹੈ, ਮੂਹਰੇ ਨਹੀਂ ਮੈਂ ਬੈਠ ਸਕਦਾ, ਤਾਂ ਕਿ ਲੋਕਾਂ ਦੀ ਨਿਗਾਹ ਤੋਂ ਬਚਿਆ ਰਹਾਂ। ਅਤੇ ਜੇ ਕਿਤੇ ਸੋਸ਼ਲ ਗੈਦਰਿੰਗ ਹੋ ਗਈ ਜਿੱਥੇ ਕੋਈ ਕੋਈ ਵਿਆਹ ਦਾ ਫੰਕਸ਼ਨ ਆ, ਕਿਸੇ ਦੇ ਮਤਲਬ ਰਿਸ਼ਤੇਦਾਰੀ ਦੇ ਘਰੇ ਮਤਲਬ ਗਿਆ ਹੋਇਆ ਮੈਂ, ਉੱਥੇ ਜੇ ਬੈਠਣਾ ਪੈ ਗਿਆ ਉਹਨਾਂ ਬੰਦਿਆਂ ਦੇ ਵਿੱਚ, ਮੈਂ ਮੋਬਾਈਲ ਲੈ ਲੈਣਾ, ਬਸ ਉਈਓ ਬਹਾਨਾ ਲਾ ਕੇ ਵੀ ਮੈਨੂੰ ਫੋਨ, ਜਿਵੇਂ ਗੱਲ ਕਰਦੇ ਹਾਂ ਵੀ ਕਿਸੇ ਦਾ ਫੋਨ ਆਇਆ, ਬਸ ਇਸ ਤਰ੍ਹਾਂ ਉੱਥੋਂ ਖਿਸਕਣ ਦੀ ਕੋਸ਼ਿਸ਼ ਕਰਨੀ ਆ ਤਾਂ ਕਿ ਮੈਨੂੰ ਉੱਥੇ ਬੈਠਣਾ ਨਾ ਪਵੇ। ਕਿ ਜਦੋਂ ਮੋਬਾਈਲ ਨਹੀਂ ਸੀ ਨਾ ਉਦੋਂ ਬਹੁਤ ਮੈਨੂੰ ਔਖਾ ਸੀ। ਹੁਣ ਮੈਂ ਮਤਲਬ ਇਸ ਤਰ੍ਹਾਂ ਆਪਣਾ ਬਚਾਅ ਕਰ ਲੈਂਦਾ ਵੀ ਬਸ ਮੋਬਾਈਲ ਦਾ ਬਹਾਨਾ ਲਾਇਆ ਜਾਂ ਫਿਰ ਉੱਥੇ ਜੇ ਬੈਠਾ ਬਸ ਇਸ ਤਰ੍ਹਾਂ ਨੀਵੀਂ ਪਾ ਕੇ ਮੋਬਾਈਲ 'ਤੇ ਬਸ ਐਂ ਕਰੀ ਜਾਣਾ ਕੋਈ ਟੱਚ, ਬਸ ਦੇਖੀ ਜਾਣਾ ਬਸ ਵੀਡੀਓ, ਧਿਆਨ ਹੀ ਨਾ ਦੇਵੇ ਲੋਕਾਂ ਵੱਲ ਜਾਵੇ ਮੇਰਾ, ਅਤੇ ਜਾਂ ਫਿਰ ਉੱਥੋਂ ਅਸਕੇਪ ਕਰਨ ਦੀ ਕੋਸ਼ਿਸ਼ ਕਰਨੀ, ਨਿਕਲਣਾ ਉੱਥੋਂ। ਅਤੇ ਜਦੋਂ ਮੈਂ ਕਹਿੰਦਾ ਮੈਂ ਸੈਰ ਕਰਨ ਜਾਂਦਾ ਸਵੇਰੇ, ਮੇਰੀ ਕੋਸ਼ਿਸ਼ ਇਹ ਹੁੰਦੀ ਆ ਮੈਂ ਹਨੇਰੇ ਹਨੇਰੇ ਸੈਰ ਕਰ ਆਵਾਂ ਤਾਂ ਕਿ ਮੈਨੂੰ ਕੋਈ ਦੇਖ ਨਾ ਲਵੇ।
ਫਿਰ ਆ ਕੇ ਉਹਨੇ ਸੌਂ ਜਾਣਾ। ਅਤੇ ਜਦੋਂ ਖੇਤ ਵਿੱਚ ਜਾਣਾ, ਕੋਈ ਟਰੈਕਟਰ ਲੈ ਕੇ ਜਾਂ ਕੋਈ ਕੰਮ ਆ ਖੇਤ ਦਾ, ਕਹਿੰਦਾ ਮੇਰੀ ਕੋਸ਼ਿਸ਼ ਇਹ ਹੁੰਦੀ ਆ, ਪਿੰਡਾਂ 'ਚ ਇੱਕ ਸੱਥ ਹੁੰਦੀ ਹੈ ਜਿੱਥੇ ਬੈਠੇ ਹੁੰਦੇ ਨੇ ਬਜ਼ੁਰਗ ਜਾਂ ਹੋਰ ਲੋਕ ਜਿਹੜੇ ਤਾਸ਼ ਖੇਡਦੇ ਨੇ, ਕੋਈ ਗੱਪਾਂ ਮਾਰਨੀਆਂ ਨੇ, ਬੈਠੇ ਰਹਿੰਦੇ ਨੇ ਉੱਥੇ। ਵੀ ਮੇਰੀ ਕੋਸ਼ਿਸ਼ ਇਹ ਹੁੰਦੀ ਆ, ਜਦੋਂ ਉੱਥੇ ਕੋਈ ਨਾ ਬੈਠਾ ਹੋਵੇ, ਵੀ ਮੈਂ ਉਦੋਂ ਉੱਥੋਂ ਜਾਵਾਂ, ਵੀ ਤਾਂ ਕਿ ਮੈਂ ਨਿਗਾਹ 'ਚ ਨਾ ਆਵਾਂ ਕਿਸੇ ਦੀ। ਜਦੋਂ ਬੈਠੇ ਹੋਣ, ਕਹਿੰਦਾ ਮੈਂ ਸੈਰ ਕਰਨ ਵੀ ਜਾਣਾ, ਜੇ ਮੈਂ ਪਰਲੇ ਪਾਸੇ ਲੰਘਣ ਦੀ ਕੋਸ਼ਿਸ਼ ਕਰਦਾ ਤਾਂ ਕਿ ਮੈਨੂੰ ਕੋਈ ਬੁਲਾ ਨਾ ਲਵੇ, ਕੋਈ ਮੈਨੂੰ ਦੇਖ ਨਾ ਲਵੇ। ਇਸ ਤਰ੍ਹਾਂ ਹੀ ਉਹਨੇ ਇੱਕ ਹੋਰ ਘਟਨਾ ਦੱਸੀ। ਜੇ ਕਹਿੰਦਾ ਮੈਂ ਬੈਂਕ ਦੇ ਵਿੱਚ ਗਿਆ ਸੀ ਪੈਸੇ ਕਢਾਉਣ, ਸਾਈਨ ਉੱਥੇ ਕੀਤੇ। ਇਹਨਾਂ 'ਚ ਨਰਵਸਨੈਸ ਬਹੁਤ ਆ ਜਾਂਦੀ ਹੈ ਫਿਰ, ਕਿਉਂਕਿ ਇਹਨਾਂ ਨੂੰ ਸੋਸ਼ਲ ਐਂਗਜ਼ਾਇਟੀ ਦੀ ਪ੍ਰੋਬਲਮ, ਉਹਦੇ ਕਰਕੇ ਫਿਰ ਨਰਵਸਨੈਸ ਸ਼ੁਰੂ ਹੋ ਜਾਂਦੀ ਹੈ। ਕਹਿੰਦਾ ਮੈਂ ਸਾਈਨ ਕੀਤੇ ਉੱਥੇ ਪੈਸੇ ਕਢਾਉਣ ਲਈ ਆਪਣਾ ਨਾਮ ਲਿਖ ਕੇ, ਸਾਈਨ ਮੈਚ ਨਾ ਕਰਨ। ਘੱਟੋ ਘੱਟ ਕਹਿੰਦਾ 10 ਵਾਰ ਸਾਈਨ ਮੈਂ ਕੀਤੇ। ਫਿਰ ਉਹਨੇ ਮੈਨੂੰ ਦਿਖਾਇਆ ਵੀ ਤੇਰਾ ਆਹ ਅੱਖਰ ਨਹੀਂ ਮਿਲ ਰਿਹਾ, ਤਾਂ 10 ਵਾਰ ਤਾਂ ਕਿਤੇ ਜਾ ਕੇ ਸਹੀ ਹੋਏ। ਮਤਲਬ ਕਿੰਨੀ ਜ਼ਿਆਦਾ ਨਰਵਸਨੈਸ ਹੁੰਦੀ ਆ ਇਹਨਾਂ ਪੇਸ਼ੈਂਟ ਨੂੰ ਬਾਹਰ ਕਿਤੇ ਵੀ ਜਾਣਾ ਗੈਦਰਿੰਗ ਦੇ ਵਿੱਚ। ਕਹਿੰਦਾ ਜੇ ਕੋਈ ਮੈਂ ਸਰਕਾਰੀ ਕੋਈ ਕੰਮ ਕਰਾਉਣਾ, ਕੋਈ ਆਫਿਸ ਕਿਸ ਤਰ੍ਹਾਂ ਕੋਈ ਡੀਸੀ ਨੂੰ ਮਿਲਣਾ ਜਾਂ ਹੋਰ ਇਸ ਤਰ੍ਹਾਂ ਕੋਈ ਮਿਲਣਾ ਹੋਵੇ, ਕੋਈ ਕੰਮ ਕਰਵਾਉਣਾ ਹੋਵੇ ਆਪਣਾ, ਉਹ ਨਹੀਂ ਮੈਂ ਕਰਵਾ ਸਕਦਾ, ਉਹ ਤਾਂ ਮੇਰੇ ਲਈ ਜ਼ਹਿਰ ਆ। ਇਹ ਲੋਕ ਬਸ ਮਤਲਬ ਘਰੇ ਹੀ ਰਹਿਣਾ ਪਸੰਦ ਕਰਦੇ ਨੇ। ਜਿੱਥੇ ਥੋੜ੍ਹਾ ਜਿਹਾ ਵੀ ਇਹਨਾਂ ਨੂੰ ਐਕਵਰਡ ਮਾਹੌਲ, ਜਿੱਥੇ ਲੋਕ, ਜਿੱਥੇ ਗੈਦਰਿੰਗ ਆ ਜਾਂ ਜਿੱਥੇ ਥੋੜ੍ਹੇ ਜਿਹੇ ਨਹੀਂ ਜਾਣਦੇ ਜਿਹੜੇ ਲੋਕ, ਇਹਨਾਂ ਨੂੰ ਜਦੇ ਐਂਗਜ਼ਾਇਟੀ ਹੋਣੀ ਸ਼ੁਰੂ ਹੋ ਜਾਂਦੀ ਹੈ। ਉੱਥੇ ਕੋਈ ਉੱਥੇ ਵਰਕ ਨਹੀਂ ਕਰ ਸਕਦੇ। ਹੁੰਦੀ ਇਹਦੀ ਸ਼ੁਰੂਆਤ ਬਚਪਨ ਦੇ ਵਿੱਚੋਂ। ਬੱਚਾ ਜਦੋਂ ਘਰੇ ਕੋਈ ਰਿਸ਼ਤੇਦਾਰ ਆ ਗਿਆ, ਉਹਨੇ ਦੂਜੇ ਕਮਰੇ 'ਚ ਜਾ ਕੇ ਲੁੱਕ ਕੇ ਬਹਿ ਜਾਣਾ, ਸਾਹਮਣੇ ਨਹੀਂ ਆਉਣਾ, ਗੱਲ ਨਹੀਂ ਕਰਨੀ, ਜਾਂ ਇਸ ਤਰ੍ਹਾਂ ਨੀਵੀਂ ਪਾ ਕੇ ਬੈਠ ਜਾਣਾ। ਜ਼ਿਆਦਾਤਰ ਤਾਂ ਪਰੇ ਜਾ ਕੇ ਕਮਰੇ 'ਚ ਲੁਕ ਜਾਂਦੇ ਨੇ। ਜੇ ਜਦੋਂ 4-5 ਸਾਲ ਦਾ, ਜੇ ਉਹਨੇ ਦੇਖਣਾ ਪਰਿਓਂ ਲੁੱਕ ਕੇ ਦੇਖਣਾ, ਜਾਂ ਫਿਰ ਉਹਨੇ ਐਂ ਇਸ ਤਰ੍ਹਾਂ ਅੱਖਾਂ 'ਚੋਂ ਐਂ ਹੱਥ ਰੱਖ ਕੇ ਐਂ ਚੋਰੀ ਚੋਰੀ ਦੇਖਦੇ ਨੇ ਫਿਰ, ਤਾਂ ਕਿ ਮੈਨੂੰ ਦੇਖ ਤਾਂ ਨਹੀਂ ਰਿਹਾ ਕੋਈ। ਇਹ ਉੱਥੇ ਸ਼ੁਰੂਆਤੀ ਲੱਛਣ ਨੇ ਜਿਹੜੇ ਮਤਲਬ ਇਹਦੇ ਬਿਮਾਰੀ ਜਿਹੜੀ ਅੱਗੇ ਜਾ ਕੇ ਡਿਵੈਲਪ ਹੋਣੀ ਹੈ, ਕਿਉਂਕਿ ਇਹਨਾਂ 'ਚ ਫਿਰ ਕੌਨਫੀਡੈਂਸ ਜ਼ੀਰੋ ਹੁੰਦਾ ਅੱਗੇ ਜਾ ਕੇ। ਸੋਸ਼ਲ ਜਿਹੜਾ ਕੰਮ ਆ, ਇਹ ਕੋਈ ਵੀ ਗੈਦਰਿੰਗ ਆ, ਕੋਈ ਇਸ ਤਰ੍ਹਾਂ ਕੋਈ ਬੋਲਣਾ ਹੋਵੇ, ਸਵਾਲ ਹੀ ਨਹੀਂ ਪੈਦਾ ਹੁੰਦਾ। ਮਤਲਬ ਇਹ ਇਹੋ ਜਿਹੇ ਕੰਮ, ਪੋਲੀਟਿਕਸ ਤਾਂ ਇਹ ਬਿਲਕੁਲ ਮਤਲਬ ਜਾ ਹੀ ਨਹੀਂ ਸਕਦੇ, ਭੁੱਲ ਕੇ ਵੀ ਨਹੀਂ ਜਾ ਸਕਦੇ ਕੋਈ। ਇਹ ਸਿਰਫ ਉਹੀ ਕੰਮ ਕਰ ਸਕਦੇ ਨੇ ਜਿੱਥੇ ਸੋਸ਼ਲ ਇੰਟਰੈਕਸ਼ਨ ਨਾ ਹੋਵੇ। ਜਿਵੇਂ ਖੇਤੀ ਕਰਨੀ ਆ, ਖੇਤ 'ਚ ਟਰੈਕਟਰ ਨਾਲ ਖੇਤ ਵਾਹੁਣਾ, ਉਹ ਇਹ ਕਰ ਸਕਦੇ ਨੇ। ਜੇ ਜਿੱਥੇ ਪਬਲਿਕ ਡੀਲਿੰਗ ਹੋਣੀ ਆ, ਕੋਈ ਕੰਮ ਇਸ ਤਰ੍ਹਾਂ ਦਾ, ਕੋਈ ਜੋਬ ਆ, ਉਹ ਸਵਾਲ ਹੀ ਨਹੀਂ ਪੈਦਾ ਹੁੰਦਾ ਵੀ ਇਹ ਕਰ ਲੈਣ, ਕਿਉਂਕਿ ਇਹਨਾਂ 'ਚ ਇੰਨੀ ਜ਼ਿਆਦਾ ਸੋਸ਼ਲ ਐਂਗਜ਼ਾਇਟੀ ਹੁੰਦੀ ਆ, ਮਤਲਬ ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇ। ਤਾਂ ਇੱਕ ਉਹਨੇ ਹੋਰ ਮੈਨੂੰ ਗੱਲ ਦੱਸੀ, ਜੇ ਕਹਿੰਦਾ ਮੈਂ ਰਿਸ਼ਤੇਦਾਰੀ 'ਚ ਚਲਾ ਜਾਂਦਾ ਸੀ, ਸਾਹਮਣੇ ਮੈਂ ਬੈਠ ਕੇ ਰੋਟੀ ਵੀ ਨਹੀਂ ਸੀ ਖਾ ਸਕਦਾ ਆਪਣੇ ਮਾਮੀ ਦੇ ਜਾਂ ਕੋਈ ਚਾਚੇ ਕਿਤੇ ਵੀ ਜੇ ਜਾਂਦਾ ਸੀ, ਪਰੇ ਮੈਨੂੰ ਦੇਣੀ ਜਾਂ ਮੈਂ ਭੁੱਖਾ ਰਹਿ ਲੈਣਾ। ਇਹ ਮੈਂ ਤੁਹਾਨੂੰ ਦੱਸ ਰਿਹਾ ਬਹੁਤ ਲੋਕਾਂ ਦੇ ਵਿੱਚ ਆ ਇਹ। ਫਿਰ ਉੱਥੇ ਨਰਵਸਨੈਸ ਆਉਂਦੀ ਹੈ, ਕਈਆਂ ਨੂੰ ਖੰਘ ਛਿੜਨੀ ਸ਼ੁਰੂ ਹੋ ਜਾਂਦੀ ਹੈ ਇਸ ਤਰ੍ਹਾਂ ਹੀ ਉਹਦੇ 'ਚ ਨਰਵਸਨੈਸ ਦੇ ਵਿੱਚ, ਜਾਂ ਲੱਤ ਹਿੱਲਣ ਲੱਗ ਜੂ ਕਈਆਂ ਦੀ, ਲੱਤ ਹਿਲਾਉਣ ਲੱਗ ਜਾਣਗੇ, ਜਾਂ ਟਵਿਚਿੰਗ ਹੋਣ ਲੱਗ ਜੂ, ਜਾਂ ਫਿਰ ਐਂ ਹੱਥ ਮਲੀ ਜਾਣਗੇ, ਕੋਈ ਨਾ ਕੋਈ ਇਸ ਤਰ੍ਹਾਂ ਐਕਵਰਡ ਉਹਦੇ 'ਚ ਜੈਸਚਰ ਆਪਣੇ ਆਪ ਪੈਦਾ ਹੋਣੇ ਸ਼ੁਰੂ ਹੋ ਜਾਂਦੇ ਨੇ ਜਦੋਂ ਇਸ ਤਰ੍ਹਾਂ ਦੀ ਸਿਚੁਏਸ਼ਨ ਆਉਂਦੀ ਹੈ, ਸੋਸ਼ਲ ਜਿਹੜੀ ਗੈਦਰਿੰਗ ਆ। ਜਾਂ ਇਹਦਾ ਇੱਕ ਹੋਰ, ਜਦੋਂ ਬੱਚਾ ਕਲਾਸ ਦੇ ਵਿੱਚ ਸੁਣਾ ਨਹੀਂ ਸਕਦਾ ਬਿਲਕੁਲ ਵੀ ਟੀਚਰ ਦੇ ਸਾਹਮਣੇ, ਲਿਖਤੀ ਰੂਪ ਦੇ ਵਿੱਚ ਕੋਈ ਸਵਾਲ ਹੈਗਾ, ਉਹ ਕੋਈ ਕੁਐਸਚਨ ਮੈਡਮ ਨੇ ਦਿੱਤਾ, ਉਹ ਕਰ ਲੂਗਾ, ਸੁਣਾਉਣਾ ਉਹਨੂੰ ਬਹੁਤ ਔਖਾ ਸਾਰੀ ਕਲਾਸ ਦੇ ਸਾਹਮਣੇ। ਕਿਉਂਕਿ ਇਹਨੂੰ ਮੈਂ ਪੁੱਛਿਆ ਵੀ ਤੂੰ ਇਹਨੂੰ ਹੁੰਦਾ ਕਿਉਂ ਆ ਇਸ ਤਰ੍ਹਾਂ, ਵੀ ਕੀ ਤੈਨੂੰ ਲੱਗਦਾ ਕੀ ਆ? ਕਹਿੰਦਾ ਮੈਨੂੰ ਜਿਵੇਂ ਹੁਣ ਮੈਂ ਮੱਥਾ ਟੇਕਣ ਜਾਂਦਾ, ਮੈਨੂੰ ਇਹ ਫੀਲਿੰਗ ਆ ਵੀ ਮੈਨੂੰ ਲੋਕ ਸਾਰੇ ਮੇਰੇ ਵੱਲ ਦੇਖ ਰਹੇ ਨੇ, ਵੀ ਮੇਰੇ ਤੋਂ ਮੱਥਾ ਨਾ ਗਲਤ ਟੇਕਿਆ ਜਾਵੇ, ਮੈਨੂੰ ਕੋਈ ਪੁੱਛ ਨਾ ਲਵੇ ਬਾਅਦ ਦੇ ਵਿੱਚ ਤੂੰ ਆਹ ਕਿਵੇਂ ਮੱਥਾ ਟੇਕਿਆ ਜਾਂ ਇੱਦਾਂ ਕੀਤਾ। ਹਰ ਟਾਈਮ ਮਤਲਬ ਇਹਨਾਂ ਦਾ ਧਿਆਨ ਓਵਰ ਕੌਨਸ਼ੀਅਸ ਹੋ ਜਾਂਦੇ ਨੇ ਆਪਣੇ ਬਾਰੇ ਇਹ, ਵੀ ਸਭ ਸਾਰਿਆਂ ਦੀ ਨਿਗਾਹ ਮੇਰੇ 'ਤੇ ਹੀ ਆ, ਵੀ ਜਿਵੇਂ ਟਾਰਚ ਲੈ ਕੇ ਨਾ ਵੀ ਸਾਰੇ ਵੀ ਮੇਰੇ 'ਤੇ ਹੀ ਲੱਗੇ ਹੋਏ ਨੇ, ਮੈਨੂੰ ਇਹ ਦੇਖਣ, ਮੈਨੂੰ ਇਹ ਫੋਕਸ ਕਰ ਰਹੇ ਨੇ ਹੋਰ। ਹਾਲਾਂਕਿ ਹੁੰਦਾ ਇਸ ਤਰ੍ਹਾਂ ਕੁਛ ਨਹੀਂ, ਮਨ ਦੀ ਇਹ ਫੀਲਿੰਗ ਇੰਨੀ ਸਟਰੋਂਗ ਹੋ ਜਾਂਦੀ ਆ, ਬੰਦੇ ਨੂੰ ਮਤਲਬ ਜ਼ੀਰੋ ਕਰ ਦਿੰਦੀ ਆ, ਕੋਈ ਕੰਮ ਕਰਨ ਜੋਗਾ ਨਹੀਂ ਰਹਿੰਦਾ। ਇਹਦੇ ਨਾਲ ਫਿਰ ਐਂਗਜ਼ਾਇਟੀ ਹੁੰਦੀ ਆ, ਡਿਪਰੈਸ਼ਨ ਹੁੰਦਾ, ਬੰਦਾ ਕੰਮ ਕਰ ਹੀ ਨਹੀਂ ਸਕਦਾ ਕੋਈ ਬਾਹਰ, ਬਸ ਸਿਰਫ ਘਰ ਜੋਗਾ ਹੀ ਰਹਿ ਜਾਂਦਾ ਵੀ ਬਸ ਘਰੇ ਜਿੱਥੇ ਇਹਨਾਂ ਦਾ ਫੇਵਰੇਬਲ ਮਾਹੌਲ ਆ, ਜਿੱਥੇ ਆਸ-ਪਾਸ ਜਿੱਥੇ ਲੋਕ ਜਾਣਦੇ ਨੇ, ਜਿੱਥੇ ਰੋਜ਼ ਰਹਿੰਦਾ, ਉੱਥੇ ਕੋਈ ਪ੍ਰੋਬਲਮ ਨਹੀਂ ਇਹਨਾਂ ਨੂੰ ਆਉਂਦੀ। ਜਿੱਥੇ ਥੋੜ੍ਹੀ ਜਿਹੀ ਵੀ ਸਿਚੁਏਸ਼ਨ ਇਸ ਤਰ੍ਹਾਂ ਦੀ ਮਿਲਦੀ ਹੈ ਇਹਨਾਂ ਨੂੰ, ਉੱਥੇ ਇਹਨਾਂ ਨੂੰ ਸਰਵਾਈਵ ਕਰਨਾ ਔਖਾ ਹੋ ਜਾਂਦਾ ਫਿਰ। ਉਹ ਇਹਨੇ ਇੱਕ ਇਹ ਹੋਰ ਗੱਲ ਦੱਸੀ, ਕਹਿੰਦਾ ਜਦੋਂ ਮਤਲਬ ਮੈਂ ਜਿਵੇਂ ਜਾ ਰਿਹਾ, ਕੋਈ ਜਿਵੇਂ ਬੁੜੀਆਂ ਬੈਠੀਆਂ ਨੇ ਪਿੰਡ 'ਚ ਜਾਂ ਕੋਈ ਹੋਰ ਖੜ੍ਹੇ ਨੇ ਬੰਦੇ, ਮੇਰਾ ਸਾਰਾ ਫੋਕਸ ਸਾਰਾ ਮਤਲਬ ਬੈਕ 'ਤੇ ਹੋ ਜਾਂਦਾ ਵੀ ਮੈਨੂੰ ਪਿੱਛੋਂ ਦੇਖ ਰਹੇ ਨੇ। ਕਹਿੰਦੇ ਜਿਵੇਂ CCTV camera ਨਾ ਮੇਰੇ ਮਗਰ ਲੱਗ ਗਿਆ, ਮੈਨੂੰ ਇਸ ਤਰ੍ਹਾਂ ਫੀਲ ਹੋਣ ਲੱਗ ਜਾਂਦਾ, ਬਸ ਮੈਨੂੰ ਦੇਖ ਰਹੇ ਨੇ।
ਇਹਦੇ ਨਾਲ ਫਿਰ ਉਹਨੂੰ ਸੋਸ਼ਲ ਐਂਗਜ਼ਾਇਟੀ ਹੁੰਦੀ ਆ, ਵਰਕ ਨਹੀਂ ਕਰ ਸਕਦਾ ਬੰਦਾ, ਨੀਂਦ ਦੀ ਵੀ ਪ੍ਰੋਬਲਮ ਆਉਂਦੀ ਆ, ਸਿਰ ਦਰਦ, ਡਿਪਰੈਸ਼ਨ। ਪ੍ਰੋਬਲਮ ਉਹਨੂੰ ਸੀ ਵੈਸੇ ਐਪੀਲੈਪਸੀ ਦੀ, ਮਿਰਗੀ ਦੇ ਦੌਰੇ ਦੀ। ਉਹਨੂੰ ਵੀ ਇਹ ਵੀ ਇੱਥੇ ਤੱਕ ਸੀ, ਜੇ ਮੈਨੂੰ ਮਿਰਗੀ ਦਾ ਦੌਰਾ ਨਾ ਵੀ ਜੇ ਮੈਂ ਕਿਤੇ ਗਿਆ ਹੋਇਆ ਕਿਤੇ ਬਾਹਰ, ਫਟਾਫਟ ਉੱਥੋਂ ਚੱਲਾਂ ਵੀ ਕਿਸੇ ਨੂੰ ਇਹ ਵੀ ਪਤਾ ਨਾ ਲੱਗ ਜਾਵੇ ਵੀ ਇਹਨੂੰ ਵੀ ਦੌਰਾ ਪੈਂਦਾ ਤੇ ਵੀ ਕਿਵੇਂ ਪੈਂਦਾ ਇਹਨੂੰ, ਵੀ ਇਹ ਬਿਮਾਰੀ ਆ, ਕੋਈ ਮੈਨੂੰ ਪੁੱਛ ਨਾ ਲਵੇ ਇਹਦੇ ਬਾਰੇ। ਇਸ ਹੱਦ ਤੱਕ ਇਹਨਾਂ ਦੀ ਐਂਗਜ਼ਾਇਟੀ ਵੱਧ ਜਾਂਦੀ ਆ ਇਹਨਾਂ ਪੇਸ਼ੈਂਟ ਦੀ। ਤਾਂ ਇਸ ਜਿਹੜਾ ਮਾਨਸਿਕ ਫਨੋਮਨਾ, ਇਹਨੂੰ spotlight effect ਕਹਿੰਦੇ ਨੇ ਸਾਰਾ, ਵੀ ਸਾਰਿਆਂ ਦਾ ਧਿਆਨ ਮੇਰੇ ਤੇ ਕੇਂਦਰਿਤ ਆ ਸਾਰੇ ਲੋਕਾਂ ਦਾ, ਤੇ ਮੈਂ ਵੀ ਲੋਕਾਂ ਦੀ ਅਟੈਂਸ਼ਨ ਦੇ ਵਿੱਚ ਆ। ਤੇ ਇਹਦੇ ਨਾਲ ਫਿਰ ਇਹ ਜਿਹੜਾ ਬੰਦਾ ਸੈਲਫ ਕੌਨਸ਼ੀਅਸ ਹੋ ਜਾਂਦਾ ਬਹੁਤ ਜ਼ਿਆਦਾ ਆਪਣੇ ਆਪ ਪ੍ਰਤੀ। ਜਦੋਂ ਸੈਲਫ ਕੌਨਸ਼ੀਅਸ ਹੋ ਗਿਆ, ਤੁਸੀਂ ਜ਼ੀਰੋ ਹੋ ਗਏ। ਇੱਕ ਹੋਰ ਉਹਨੇ ਗੱਲ ਬਿਆਨ ਦੱਸੀ, ਜਿਹੜਾ ਮੈਂ ਮਤਲਬ ਲਾਈਵ ਐਗਜ਼ਾਮਪਲ ਹੀ ਦੱਸਦਾ, ਜਿਹੜਾ ਕੇਸ ਦੇ ਜੋ ਜੋ ਇਹਨਾਂ ਨੂੰ ਹੁੰਦਾ। ਨੈੱਟ ਤੇ ਬਥੇਰਾ ਕੁਝ ਦਿੱਤਾ ਹੋਇਆ, ਪਰ ਜੋ ਕੇਸ ਦੇ ਵਿੱਚੋਂ ਤੁਹਾਨੂੰ ਪਤਾ ਲੱਗਦਾ ਉਹ ਨੈਚੁਰਲ ਆ, ਜੋ ਜੋ ਚੀਜ਼ਾਂ ਆਉਂਦੀਆਂ। ਕਹਿੰਦਾ ਮੈਂ ਜਿਵੇਂ ਹੁਣ ਹੁੰਦੇ ਨੇ ਕੋਈ ਕੱਪੜੇ ਊਟ ਪਟਾਂਗ ਪਾ ਲਏ, ਐਕਵਰਡ, ਜਿਹਨਾਂ ਤੁਹਾਨੂੰ ਤੁਸੀਂ ਅਲੱਗ ਦਿਸੋ, ਉਹ ਨਹੀਂ ਮੈਂ ਪਾ ਸਕਦਾ ਬਿਲਕੁਲ ਵੀ। ਜਿਵੇਂ ਕਈਆਂ ਨੇ ਹੁੰਦੇ ਨੇ ਨਾ ਕੋਈ ਊਟ ਪਟਾਂਗ ਜੀ ਮਤਲਬ ਡਰੈਸ ਅਪ ਕਰ ਲਿਆ, ਕਿਉਂਕਿ ਉਹ ਉਹਨਾਂ ਦਾ ਮੋਟਿਵ ਇਹ ਹੁੰਦਾ ਜਿਹੜੇ ਊਟ ਪਟਾਂਗ ਪਾਉਂਦੇ ਨੇ ਵੀ ਮੈਂ ਸੈਂਟਰ ਆਫ ਅਟਰੈਕਸ਼ਨ ਬਣਾ ਸਭ ਦਾ, ਵੀ ਲੋਕ ਮੇਰੇ ਵੱਲ ਧਿਆਨ ਮਤਲਬ ਦੇਣ, ਖਿੱਚਾਂ ਮੈਂ ਲੋਕਾਂ ਦਾ। ਪਰ ਇਹ ਉਹ ਤੋਂ ਉਲਟਾ, ਇਹ ਧਿਆਨ ਇਹਨੂੰ ਹੁੰਦਾ ਵੀ ਮੇਰੇ ਵੱਲ ਲੋਕ ਧਿਆਨ ਨਾ ਦੇਣ, ਪਰ ਮਨ 'ਚ ਇਹ ਹੁੰਦਾ ਵੀ ਪਰ ਲੋਕ ਮੇਰੇ ਵੱਲ ਧਿਆਨ ਦੇ ਰਹੇ ਨੇ ਬਹੁਤ। ਉਹਦੇ ਨਾਲ ਇਹ ਕੌਨਸ਼ੀਅਸ ਹੁੰਦਾ ਬਹੁਤ। ਕਹਿੰਦਾ ਮੈਂ ਜਿਹੜੇ ਪਰਨੇ ਨੇ ਸਾਰੇ ਆਪਣੇ 25-30 ਟੀ-ਸ਼ਰਟ ਦੇ ਨਾਲ ਦੇ ਰੱਖੇ ਹੋਏ ਨੇ, ਮਤਲਬ ਉਹਦੇ ਨਾਲ ਮੈਚਿੰਗ। ਇਹਨਾਂ ਨੇ ਮਤਲਬ ਡਰੈਸ ਇਸ ਹਿਸਾਬ ਨਾਲ ਪਾਉਣੀ ਆ ਵੀ ਤਾਂ ਕਿ ਇਹ ਲੋਕਾਂ ਦੀ ਨਿਗਾਹ 'ਚ ਨਾ ਆ ਜਾਣ ਕਿਸੇ ਵੀ ਤਰ੍ਹਾਂ। ਡਰੈਸਿੰਗ ਸੈਂਸ ਇਸ ਤਰ੍ਹਾਂ ਦੀ ਵੀ ਮੈਚਿੰਗ ਕਰਕੇ ਵੀ ਔਡ ਜਿਹਾ ਨਾ ਲੱਗੇ ਬਿਲਕੁਲ ਵੀ ਕਿਸੇ ਨੂੰ। ਤਾਂ ਇਹਦੇ ਚੋਂ ਹੀ ਇਹਨਾਂ ਦੀ ਇਹ ਪਰਫੈਕਸ਼ਨ ਵੀ ਆਉਂਦੀ ਹੈ ਵਿੱਚੋਂ ਇਹਦੇ ਨਾਲ, ਇਹਦੇ ਕਰਕੇ ਹੀ, ਕਿਉਂਕਿ ਔਡ ਨਹੀਂ ਦਿਸਣਾ ਚਾਹੁੰਦੇ ਕਿਸੇ ਨੂੰ ਵੀ। ਜਿੱਥੇ ਔਡ ਦਿਸਣ ਲੱਗ ਗਏ ਉਹ, ਕਿਉਂਕਿ ਫਿਰ ਜਦ ਹੀ ਨਿਗਾਹ 'ਚ ਆ ਜਾਣਾ ਵੀ ਫਿਰ ਉਹੀ ਫੀਲਿੰਗ ਜਿਹੜੀ ਸਟਰੋਂਗ ਹੋ ਜਾਣੀ ਹੈ ਬਹੁਤ। ਹੁੰਦਾ ਇਹ ਉਹਨਾਂ 'ਚ ਆ ਜਿੱਥੇ ਥੋੜ੍ਹਾ ਜਿਹਾ ਜਾਣਦੇ ਨੇ ਲੋਕ ਤੇ ਅਜਨਬੀ ਨੇ, ਜਿਨ੍ਹਾਂ ਨਾਲ ਤਾਂ ਪੂਰਾ ਘੁਲਿਆ ਮਿਲਿਆ ਹੋਇਆ, ਜਿਵੇਂ ਘਰ ਦੇ ਨੇ ਜਾਂ ਕੋਈ ਦੋਸਤ ਮਿੱਤਰ ਆ, ਉੱਥੇ ਇਹ ਪ੍ਰੋਬਲਮ ਨਹੀਂ ਆਉਂਦੀ ਬਿਲਕੁਲ ਵੀ।
ਸੋਸ਼ਲ ਜਿਹੜੀ ਆਉਣੀ ਆ, ਜਿੱਥੇ ਵੀ ਜਾਣਾ ਬਾਹਰ, ਕੋਈ ਬਾਜ਼ਾਰ 'ਚ ਜਾਣਾ, ਕੋਈ ਕੰਮ ਕਰਾਉਣਾ, ਉੱਥੇ ਇਹਨਾਂ ਨੇ ਜਦੇ ਸੈਲਫ ਕੌਨਸ਼ੀਅਸ ਹੋ ਜਾਣਾ। ਤਾਂ ਇਹ ਬਹੁਤ ਹੀ ਮਤਲਬ ਭਿਆਨਕ ਬਿਮਾਰੀ ਆ ਜਿਹੜੀ ਅੰਦਰੋਂ ਅੰਦਰ ਹੀ ਬੰਦੇ ਨੂੰ ਖਾ ਜਾਂਦੀ ਆ। ਇਹਦਾ ਇਲਾਜ ਜਿਹੜਾ ਕਰਾਉਣਾ ਚਾਹੀਦਾ ਸਾਈਕੋਲੋਜੀ ਦੇ ਵਿੱਚ, ਹੋਮਿਓਪੈਥੀ ਦੇ ਵਿੱਚ ਬਿਲਕੁਲ ਇਹਦਾ ਇਲਾਜ ਹੋ ਜਾਂਦਾ। ਬਿਮਾਰੀ ਚਾਹੇ ਉਹਨੂੰ ਬਿਮਾਰੀ ਹਾਲਾਂਕਿ ਹੋਰ ਸੀ, ਪਰ ਜਿਹੜਾ ਮੈਂਟਲ ਜਿਹੜਾ ਉਹਦਾ ਸੀਗਾ ਮੇਕਅਪ, ਉਹ ਸਿੰਪਟਮ ਇਹ ਪਿਆ ਪਿੱਛੇ, ਜੜ੍ਹ ਇਹ ਪਈ ਆ ਬਿਮਾਰੀ ਦੀ। ਬਿਮਾਰੀ ਉਹਨੂੰ ਦੌਰੇ ਪੈਂਦੇ ਸੀ ਮਿਰਗੀ ਦੇ, ਪਰ ਜੜ੍ਹ ਜਿਹੜੀ ਸੀਗੀ ਸਾਰੀ ਬਚਪਨ ਤੋਂ ਲੈ ਕੇ ਇਹ ਆ ਜਿਹੜੀ ਉਹਨੂੰ ਖਾਂਦੀ ਆ, ਹਰ ਟਾਈਮ ਖਾਂਦੀ ਆ। ਇਹਦੇ ਕਰਕੇ ਉਹ ਕੁਛ ਨਹੀਂ ਕਰ ਪਾਉਂਦਾ। ਤਾਂ ਇਹ ਵੀ ਉਹੀ ਹੈ ਜਿਹੜਾ ਲੋਕ ਕੀ ਕਹਿਣਗੇ, ਉਹਦੇ ਵਿੱਚੋਂ ਹੀ ਇਹਦਾ ਜਨਮ ਹੁੰਦਾ, ਕਿਉਂਕਿ ਜਦੋਂ ਕੌਨਸ਼ੀਅਸ ਹੁੰਦਾ ਬੰਦਾ ਉਦੋਂ ਹੀ ਇਹ ਹੁੰਦਾ। ਕੋਈ ਨਾ ਕੋਈ ਇਸ ਤਰ੍ਹਾਂ ਬਚਪਨ 'ਚ ਘਟਨਾ ਵਾਪਰੀ ਹੁੰਦੀ ਹੈ। ਤਾਂ ਇਹ ਤੋਂ ਬਚਣ ਦੇ ਕੀ ਤਰੀਕੇ ਨੇ, ਉਹ ਮੈਂ ਤੁਹਾਨੂੰ ਹੋਰ ਨੈਕਸਟ ਵੀਡੀਓ ਦੇ ਵਿੱਚ ਡਿਸਕਸ ਕਰੂੰਗਾ। ਤਾਂ ਉਮੀਦ ਕਰਦਾ ਤੁਹਾਨੂੰ ਵੀਡੀਓ ਬਹੁਤ ਪਸੰਦ ਆਈ ਹੋਊਗੀ। ਬਿਲਕੁਲ ਇੱਕ ਨਵਾਂ ਕਨਸੈਪਟ ਤੁਹਾਨੂੰ ਦੱਸਿਆ ਜਿਹੜਾ ਬਹੁਤ ਲੋਕਾਂ ਦੇ ਵਿੱਚ ਹੈ ਇਹ, ਪਰ ਨੌਲੇਜ ਦੀ ਘਾਟ ਹੋਣ ਕਰਕੇ ਆਪਾਂ ਆਪਣੇ ਡਾਕਟਰ ਨਾਲ ਡਿਸਕਸ ਨਹੀਂ ਕਰਦੇ ਇਹਨੂੰ। ਤਾਂ ਜੇ ਤੁਹਾਨੂੰ ਕਿਸੇ ਨੂੰ ਵੀ ਇਸ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਆ, ਤੁਹਾਡਾ ਕੌਨਫੀਡੈਂਸ ਜਿਹਨੇ ਸ਼ੈਟਰ ਕੀਤਾ ਹੋਇਆ, ਬਿਲਕੁਲ ਮਤਲਬ ਘਟਾਇਆ ਹੋਇਆ, ਤੁਹਾਨੂੰ ਜ਼ੀਰੋ ਬਣਾਇਆ ਹੋਇਆ, ਤਾਂ ਜਾ ਕੇ ਆਪਣੇ ਡਾਕਟਰ ਨੂੰ ਇਸ ਬਾਰੇ ਜ਼ਰੂਰ ਦੱਸੋ। ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।